ਨਾ ਪਹਿਲੀ ਗੱਲ ਤਾਂ ਕਿਉਂਕਿ ਮੈਂ ਬੈਲੈਂਸ ਸ਼ੀਟ ਨਹੀਂ ਦੇਖਦਾ, ਲੇਕਿਨ ਨੁਕਸਾਨ ਨੂੰ, ਰਾਅ ਮਟੀਰੀਅਲ ਦਾ ਨੁਕਸਾਨ ਤਾਂ ਸਾਹਮਣੇ ਨਜ਼ਰ ਆ ਰਿਹਾ ਹੈ, ਲੇਕਿਨ ਜੋ ਮਸ਼ੀਨਾਂ ਦਾ, ਚਾਹੇ ਕੋਈ ਉਹਨਾਂ ਦੇ ਇਲੈਕਟ੍ਰੋਨਿਕ ਬੋਰਡਸ ਨੇ, ਚਾਹੇ ਕੋਈ ਇਲੈਕਟ੍ਰੋਨਿਕ ਆਈਟਮਸ ਨੇ ਜਿਹੜੇ ਅੱਗ ਦਾ ਸੇਕ ਬਰਦਾਸ਼ਤ ਨਹੀਂ ਕਰ ਸਕਦੇ, ਜਾਂ ਕੋਈ ਇਲੈਕਟ੍ਰੀਕਲ ਵਾਇਰਸ ਨੇ ਜਿਹੜੀਆਂ ਅੰਦਰੋਂ ਨਿਕਲ ਰਹੀਆਂ ਨੇ, ਜਾਂ ਹੋਰ ਜਿਹੜੇ ਇੰਸਟਰੂਮੈਂਟਸ ਨੇ ਜਿਹੜੇ ਇੰਪੋਰਟੈਂਟ ਨੇ, ਉਹਨਾਂ ਬਾਰੇ ਨੁਕਸਾਨ ਕਹਿ ਪਾਣਾ ਬੜਾ ਮੁਸ਼ਕਲ ਹੈ, ਕਿਉਂਕਿ ਇਲੈਕਟ੍ਰੋਨਿਕਸ ਦਾ ਨੁਕਸਾਨ, ਸੌਫਟਵੇਅਰ ਦਾ ਨੁਕਸਾਨ, ਸਿਸਟਮ ਦੇ ਨੁਕਸਾਨ, ਉਹਨਾਂ ਬਾਰੇ ਕੋਈ ਆਂਕਲਨ ਕਰਨਾ ਮੁਸ਼ਕਲ ਹੈ। ਕਿ ਰਾਅ ਮਟੀਰੀਅਲ ਦਾ ਨੁਕਸਾਨ ਮੈਂ ਅੱਜ ਕੁਝ ਕਹਿ ਸਕਾਂ, ਉਹਨੂੰ ਆਂਕਲਨ ਕਰਨਾ ਮੁਸ਼ਕਲ ਹੈ ਕਿ ਉਹਦੀ ਰੀਕੂਪਿੰਗ ਵੈਲਿਊਜ਼ ਕੀ ਰਹੇਗੀ। ਸਾਡਾ ਆਪਣਾ ਅਨੁਮਾਨ ਹੈ ਕਿ ਕੁੱਲ ਮਿਲਾ ਕੇ ਅਗਰ ਇਹ 50 ਕਰੋੜ ਤੱਕ ਵੀ ਨੁਕਸਾਨ ਜਾ ਸਕਦਾ ਹੈ, ਜ਼ਿਆਦਾ ਵੀ ਜਾ ਸਕਦਾ ਹੈ, ਲੇਕਿਨ ਜੋ ਇਲੈਕਟ੍ਰੋਨਿਕਸ ਦਾ ਜਾਂ ਸੌਫਟਵੇਅਰਸ ਦਾ ਜਾਂ ਮਸ਼ੀਨਾਂ ਦੇ ਪੈਨਲਸ ਦਾ ਹੈ, ਉਹਦੇ ਬਾਰੇ ਕੁਝ ਵੀ ਕਹਿਣਾ ਜਦੋਂ ਬਾਹਰੋਂ ਮਕੈਨਿਕ ਆਉਣਗੇ ਜਾਂ ਉਹ।